ਤਲਕੇ 3 ਵਜੇ ਇੱਥੇ ਜਿੰਮੇਦਾਰਾ ਉਹਨੇ ਫੋਨ ਕੀਤਾ ਲਾ ਕੇ ਗਵਾਲ ਕਿ ਗਾ ਉਹ ਉਥੋਂ ਲਾਟਾਂ ਹੋ ਰਹੀਆਂ ਨਿਕਲ ਰਹੀਆਂ ਹਨ ਢਿੱਲੀ ਦੇ ਵਿੱਚੋਂ ਜਾ ਕੇ ਵੇਖੋ ਕਿਹੜੀ ਚੀਜ਼ ਮਾਰਨ ਲੱਗੀ ਹੈ ਜਦੋਂ ਆ ਕੇ ਵੇਖਿਆ ਤੇ ਗੱਡੀ ਪੂਰੀ ਮੱਚ ਚੁੱਕੀ ਸੀ ਜੀ ਕਿ ਸਰਾਰਤੀ ਅੰਸਰ ਨੇ ਮਤਲਬ ਆਗ ਲਾਤੀ ਆ ਤੇ ਕੀ ਰਾਤ ਨੂੰ ਛਾਪੜੀ ਸਹਿਬ ਵਿਖੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਰਾਤ ਹਨੇਰੀ ਵਿੱਚ ਖੜੀਆਂ ਗੱਡੀਆਂ ਨੂੰ ਅੱਗ ਲਗਾ ਕੇ ਸੜਨ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਇਸ ਸਬੰਧੀ ਪੀੜਤ ਨੇ ਦੱਸਿਆ ਕਿ ਉਸ ਵੱਲੋਂ ਰੋਜ਼ਾਨਾ ਦੀ ਤਰ੍ਹਾਂ ਆਪਣੀ ਹਵੇਲੀ ਵਿੱਚ ਨੋਵਾ ਕਾਰ ਤੇ ਸਵਿਫਟ ਡਿਜ਼ਾਇਰ ਕਾਰ ਖੜੀਆਂ ਕੀਤੀਆਂ ਗਈਆਂ ਸਨ ਜਿਨ੍ਹਾਂ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਅੱਗ ਲਗਾ ਕੇ ਸਾਢੇ ਦਿਨ ਤੇ ਮੌਕੇ ਤੇ ਪਹੁੰਚੇ ਐਸਆਈ ਲਖਵਿੰਦਰ ਸਿੰਘ ਨੇ ਦੱਸਿਆ ਕਿ ਗੱਡੀਆਂ ਨੂੰ ਅੱਗ ਲੱਗਣ ਦੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਵੀਰ ਜੀ ਕੀ ਨਾਂ ਤੁਹਾਡਾ ਮੇਰਾ ਨਾਮ ਨਿਸ਼ਾਨ ਸਿੰਘ ਹੈ ਵੀਰ ਜੀ ਕਿਹੜਾ ਪਿੰਡਾ ਜੀ ਪਿੰਡ ਸ਼ਾਹਦੀ ਸਾਹਿਬ ਉਹ ਜਿਹੜੀ ਗੱਡੀ ਨੂੰ ਅੱਗ ਲੱਗੀ ਕਿੰਨਾ ਦੀ ਗੱਡੀ ਹੈ ਇਹ ਗੱਡੀ ਮੁੰਡਾ ਫਰੈਂਡ ਹੈ ਮੇਰਾ ਸ਼ਰਨਦੀਪ ਸਿੰਘ ਉਹਦੀ ਗੱਡੀ ਹੈ ਇਹ ਕਿਦਾਂ ਲੱਗਿਆ ਇਹ ਕੋਈ ਪਤਾ ਨਹੀਂ ਆ ਇਹ ਤੜਕੇ 3 ਵਜੇ ਇੱਥੇ ਜਵਿਦਾਰ ਆ ਉਹਨੇ ਫੋਨ ਕੀਤਾ ਲੱਗੇ ਗਾਨ ਕਿ ਗਾ ਉਹ ਉੱਥੋਂ ਲਾਟਾ ਹੋ ਰਹੀਆਂ ਨਿਕਲ ਰਹੀਆਂ ਵਹਿਲੀ ਦੇ ਵਿੱਚ ਉੱਜਾ ਕੇ ਵੇਖੋ ਕਿਹੜੀ ਚੀਜ਼ ਨੂੰ ਅੱਗ ਲੱਗੀ ਹੈ ਜਦੋਂ ਆ ਕੇ ਵੇਖਿਆ ਤੇ ਗੱਡੀ ਪੂਲੀ ਮੱਚ ਚੁੱਕੀ ਹੈ ਗੱਡੀ ਕਿਹੜੀ ਇਹ ਗੱਡੀ ਨਵਾ ਹੋਰ ਹੋਰ ਵੀ ਕਿ ਗੱਡੀ ਨੂੰ ਅੱਗ ਲੱਗੀ। ਲਾ ਲੋ ਸਲਫਟ ਡਿਜ਼ਾਇਰ ਆ। ਪਤਾ ਲੱਗਾ ਗੱਡੀ ਕਿਹੜੀ ਕਰਨਾ ਕਰਕੇ ਅੱਗ ਲੱਗੀ? ਨਹੀਂ ਕੋਈ ਨਹੀਂ ਪਤਾ ਲੱਗਾ ਕਿ ਇਥੇ ਸ਼ੱਕ ਨਹੀਂ ਆਪਣਾ। ਕੀ ਮੰਗ ਕਰਦੇ? ਮੰਗ ਇਹ ਹੋਊਗੀ ਤੇ ਬੰਦੀ ਕਾਰਵਾਈ ਜ਼ਰੂਰੀ ਕੀਤੀ ਜਾਵੇ ਇਹਦੀ। ਤੇ ਜਿੱਦਾਂ ਵੀ ਕੋ ਜਿਹੜਾ ਵੀ ਬੰਦਾ ਫੜਿਆ ਜਾਵੇ। ਕੀ ਨਾ ਜੀ? ਬਾਬਾ ਪ੍ਰਗਟ ਸਿੰਘ ਜੀ। ਜਿਹੜੀ ਅੱਜ ਗੱਡੀਆਂ ਨੂੰ ਅੱਗ ਲੱਗੀ ਕੀ ਗੱਲ ਹੋਈ ਸਾਰੇ? ਇਹ ਜੀ ਕਿ ਸਰਾਰ ਤੇ ਅੰਸਰ ਨੇ ਮਤਲਬ ਅੱਗ ਲਾਤੀ ਆ। ਕਿ ਕੀ ਰਾਤ ਨੂੰ ਕੋਈ 2:30 ਵਜੇ ਇੱਕ ਹੈਗੀ ਆ ਆਪਣੇਆ ਸਿਮਟਿਆ ਤੇ ਇੱਕ ਨੋਵਾ ਇਹਨਾਂ ਦੋਵਾਂ ਗੱਡੀਆਂ ਨੂੰ ਮਤਲਬ ਅੱਗ ਜਿਹੜੀ ਲਾਈ ਆ ਤੇ ਅਸੀਂ ਇਹ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਵੀ ਜਲਦ ਤੋਂ ਜਲਦ ਜਿਹੜੀ ਇਹ ਸ਼ੈਤਾਨੀ ਅੰਸਰ ਆ ਜਿਨ੍ਹਾਂ ਨੇ ਇਹ ਕਾਂਡ ਕੀਤਾ ਵਾ ਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਮਤਲਬ ਲੰਬੜ ਦੀ ਕੋਸ਼ਿਸ਼ ਕਰੇ ਸਾਡੀ ਇਹੀ ਮੰਗ ਕਿਹੜੀ ਕਿਹੜੀ ਗੱਡੀ ਨੂੰ ਅੱਕ ਲੱਗੀ ਇੱਕ ਨੋਆ ਜੀ ਇੱਕ ਸ਼ਿਫਟ ਡਿਆ ਰਿਆ ਕਿੰਨਾ ਕ ਨੁਕਸਾਨ ਹੋਇਆ ਨੁਕਸਾਨ ਤੇ ਵੇਖੋ ਜੀ 3 ਲੱਖ ਦੀ ਗੱਡੀ ਹੋ ਆ ਤੇ 2.5 ਦੀ ਇਹ ਆ ਸਾਡੇ ਪਰਿਸ਼ਾਨ ਤੇ ਤੁਸੀਂ ਲਾਲੋ ਸਾਹਿਬ ਵੀ ਮਤਲਬ ਨੁਕਸਾਨ ਤੇ ਪੂਰਾ ਹੋਇਆ ਜੀ ਅਜੇ ਮਤਲਬ ਸਾਡਾ ਅੰਦਰ ਜਿਹੜਾ ਜੀ ਇੱਥੇ ਮੇਰੇ ਤਿੰਨਾਂ ਬੇਟਿਆਂ ਦਾ ਦੋਹਾਂ ਦਾ ਦਾਜ ਪਿਆ ਵਾ ਸਾਰਾ ਇਸ ਅੰਦਰ ਦੇ ਵਿੱਚ ਤੇ ਜੇ ਨਾਂ ਮਤਲਬ ਦੱਸਦਾ ਉਹ ਮੁੰਡਾ ਤੇ ਸਾਡੇ ਕੋਲ ਨਾ ਪੁੱਛਿਆ ਜਾਂਦਾ ਤੇ ਸਾਡਾ ਅੰਦਰ ਵੀ ਲੋ ਜਾਣਾ ਹੈ ਸਮਾਨਦਾਰ ਸਾਰਾ ਲੋ ਜਾਣਾ ਹੈ ਤੜਕੇ 3 ਵਜੇ ਇੱਥੇ ਜਿੰਮੇਦਾਰ ਆ ਉਹਨੇ ਫੋਨ ਕੀਤਾ ਲਾਗੇ ਗਵਾਲ ਕਿ ਗਾ ਉਹ ਉਥੋਂ ਲਾਟਾ ਹੋ ਰਹੀਆਂ ਨਿਕਲ ਰਹੀਆਂ ਵਿਲੀ ਦੇ ਵਿੱਚੋਂ ਜਾ ਕੇ ਵੇਖੋ ਕਿਰੀ ਕੀ ਮਾਰ ਲੱਗੀ ਹੈ ਜਦੋਂ ਆ ਕੇ ਵੇਖਿਆ ਤੇ ਗੱਡੀ ਪੂਰੀ ਮਚ ਗਈ ਠੀਕ ਹੈ ਸਰਾਰਤੀ ਅੰਸਰ ਨੇ ਮਤਲਬ ਅੱਗ ਲਾਤੀ ਆ ਰਿਕੀ ਰਾਤ ਨੂੰ ਛਾਪੜੀ ਸਹਿਬ ਵਿਖੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਰਾਤ ਹਨੇਰੀ ਵਿੱਚ ਖੜੀਆਂ ਗੱਡੀਆਂ ਨੂੰ ਅੱਗ ਲਗਾ ਕੇ ਸਾੜਨ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਇਸ ਸਬੰਧੀ ਪੀੜਤ ਨੇ ਦੱਸਿਆ ਕਿ ਉਸ ਵੱਲੋਂ ਰੋਜ਼ਾਨਾ ਦੀ ਤਰ੍ਹਾਂ ਆਪਣੀ ਹਵੇਲੀ ਵਿੱਚ ਨੋਵਾ ਕਾਰ ਤੇ ਸਵਿਫਟ ਡਿਜ਼ਾਇਰ ਕਾਰ ਖੜੀਆਂ ਕੀਤੀਆਂ ਗਈਆਂ ਸਨ ਜਿਨ੍ਹਾਂ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਅੱਗ ਲਗਾ ਕੇ ਸਾੜ ਦਿੱਤੇ ਮੌਕੇ ਤੇ ਪਹੁੰਚੇ ਐਸਆਈ ਲਖਵਿੰਦਰ ਸਿੰਘ ਨੇ ਦੱਸਿਆ ਕਿ ਗੱਡੀਆਂ ਨੂੰ ਅੱਗ ਲੱਗਣ ਦੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਵੀਰ ਜੀ ਕੀ ਨਾਂ ਤੁਹਾਡਾ ਮੇਰਾ ਨਾਮ ਨਿਸ਼ਾਨ ਸਿੰਘ ਹੈ ਵੀਰ ਜੀ ਕਿਹੜਾ ਪਿੰਡਾ ਜੀ ਪਿੰਡ ਸ਼ਾਹਦੀ ਸਾਹਿਬ ਉਹ ਜਿਹੜੀ ਗੱਡੀ ਨੂੰ ਅੱਗ ਲੱਗੀ ਕਿੰਨਾਂ ਦੀ ਗੱਡੀ ਹੈ ਇਹ ਗੱਡੀ ਮੁੰਡਾ ਫਰੈਂਡ ਹੈ ਮੇਰਾ ਸ਼ਰਨਦੀਪ ਸਿੰਘ ਉਹਦੀ ਗੱਡੀ ਹੈ ਵੀ ਕਿੱਦਾਂ ਲੱਗੀ ਆ ਇਹ ਕੋਈ ਪਤਾ ਨਹੀਂ ਆ ਇਹ ਤੜਕੇ 3 ਵਜੇ ਇੱਥੇ ਜਿਮੀਦਾਰ ਆ ਉਹਨੇ ਫੋਨ ਕੀਤਾ ਲੱਗੇ ਗਾਨ ਕਿ ਗਾ ਉਹ ਉੱਥੋਂ ਲਾਟਾ ਹੋ ਰਹੀਆਂ ਨਿਕਲ ਰਹੀਆਂ ਵਹਿਲੀ ਦੇ ਵਿੱਚੋਂ ਜਾ ਕੇ ਵੇਖੋ ਕਿਹੜੀ ਚੀਜ਼ ਨਾਲ ਲੱਗੀ ਹੈ ਜਦੋਂ ਆ ਕੇ ਵੇਖਿਆ ਤੇ ਗੱਡੀ ਪੂਰੀ ਮੱਚ ਚੁੱਕੀ ਸੀ ਗੱਡੀ ਕਿਹੜੀ ਇਹ ਗੱਡੀ ਨਵਾ ਹੋਰ ਹੋਰ ਵੀ ਕਿਹੜੀ ਗੱਡੀ ਨੂੰ ਅੱਗ ਲੱਗੀ ਲਾਲੋ ਸਵਿਫਟ ਡਿਜ਼ਾਇ ਨਹੀਂ ਕੋਈ ਨਹੀਂ ਪਤਾ ਲੱਗਾ ਕਿ ਇੱਥੇ ਸ਼ੱਕ ਨਹੀਂ ਆਪਣਾ ਕੀ ਮੰਗ ਕਰਦੇ ਮੰਗੇ ਹੋਗੇ ਤਾਂ ਬੰਦੀ ਕਾਰਵਾਈ ਜੋ ਵੀ ਕੀਤੀ ਜਾਵੇ ਇਹਦੀ ਤੇ ਜਿੱਦਾਂ ਵੀ ਜਿਹੜਾ ਵੀ ਬੰਦਾ ਫੜਿਆ ਜਾਵੇ ਕੀ ਨਾ ਜੀ ਬਾਬਾ ਪ੍ਰਗਟ ਸਿੰਘ ਜੀ ਜਿਹੜੀ ਅੱਜ ਗੱਡੀਆਂ ਨੂੰ ਅੱਗ ਲੱਗੀ ਕੀ ਗੱਲ ਹੋਈ ਸਾਰੇ ਇਹ ਜੀ ਕਿ ਸਰਾਰ ਦੇ ਅੰਸਰ ਨੇ ਮਤਲਬ ਅੱਗ ਲਾਤੀ ਆ ਕਿ ਕੀ ਰਾਤ ਨੂੰ ਕੋਈ 2:30 ਵਜੇ ਇੱਕ ਹੈਗੀ ਆ ਆਪਣੇਆ ਸਿਵਟਿਆਂ ਤੇ ਇੱਕ ਨੋਵਾ ਇਹਨਾਂ ਦੋਆਂ ਗੱਡੀਆਂ ਨੂੰ ਮਤਲਬ ਅੱਗ ਜਿਹੜੀ ਲਾਈ ਆ ਤੇ ਅਸੀਂ ਇਹ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਵੀ ਜਲਦ ਤੋਂ ਜਲਦ ਜਿਹੜੇ ਇਹ ਸ਼ੈਤਾਨੀ ਅਨਸਰ ਆ ਜਿਨ੍ਹਾਂ ਨੇ ਇਹ ਕਾਂਡ ਕੀਤਾ ਵਾ ਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਮਤਲਬ ਲੱਭਣ ਦੀ ਕੋਸ਼ਿਸ਼ ਕਰੇ ਸਾਡੀ ਇਹੀ ਮੰਗ ਕਿਹੜੀ ਕਿਹੜੀ ਗੱਡੀ ਨੂੰ ਅੱਗ ਲੱਗੀ ਇੱਕ ਨੋਆ ਜੀ ਇੱਕ ਸ਼ਿਫਟ ਡਿਜ਼ਾਇਰ ਆ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਤੇ ਵੇਖੋ ਜੀ 3 ਲੱਖ ਦੀ ਗੱਡੀ ਹੋ ਆ ਤੇ 2.5 ਦੀ ਇਹ ਆ ਸਾਡੇ ਨੁਕਸਾਨ ਤੇ ਤੁਸੀਂ ਲਾਲੋ ਸਾਹਿਬ ਵੀ ਮਤਲਬ ਨੁਕਸਾਨ ਤੇ ਪੂਰਾ ਹੋਇਆ ਜੀ ਅਜੇ ਮਤਲਬ ਸਾਡਾ ਅੰਦਰ ਜਿਹੜਾ ਜੀ ਇੱਥੇ ਮੇਰੇ ਤਿੰਨਾਂ ਬੇਟਿਆਂ ਦਾ ਦੋ ਦਾ ਦਾਜ ਪਿਆ ਵਾ ਸਾਰਾ ਇਸ ਅੰਦਰ ਦੇ ਵਿੱਚ ਤੇ ਜੇ ਨਾ ਮਤਲਬ ਦੱਸਦਾ ਉਹ ਮੁੰਡਾ ਤੇ ਸਾਡੇ ਕੋਲ ਨਾ ਪਹੁੰਚਿਆ ਜਾਂਦਾ ਤੇ ਸਾਡਾ ਅੰਦਰ ਵੀ ਲੋਹ ਜਾਣਾ ਹੈ ਜੀ ਸਮਾਨਦਾਰ ਸਾਰਾ ਲੋਹ ਜਾਣਾ